ਦਰਬਾਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਿਓ ਅਤੇ ਆਪੋ ਆਪਣਾ ਸਨਮਾਨ ਲੈਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਮੁਕਤ ਮੁਕਤ ਕਰੇ, ਆਪ ਮੁਕਤ ਮੁਕਤ ਕਰੇ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਧੰਨ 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 ਜਨ ਆਇਆ, ਧੰਨ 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 ਜਨ ਆਇਆ, ਜਿਸ ਪਰ
ਆ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਕਾ ਰਾਖਾ ਆਪ ਵਾਹਿਗੁਰੂ ਹੀ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪਿਆਰੇ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਪਾਤਸ਼ਾਹ, ਨਿਤਾਣਿਆਂ ਦੇ ਤਾਣ ਪਾਤਸ਼ਾਹ, ਨਿਆਸਰਿਆਂ ਦੇ ਆਸਰਾ ਪਾਤਸ਼ਾਹ, ਅਕਾਲ ਪੁਰਖ ਦਾਤਾ ਆਪ ਵਾਹਿਗੁਰੂ, ਚਵਰ ਛਤਰ ਦੇ ਮਾਲਕ, ਜੁਗੋ ਜੁਗ ਅਟਲ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀਓ। ਆਪ ਜੀ ਦੇ ਚਰਨਾਂ ਵਿੱਚ ਸਮੂਹ ਸੰਗਤਾਂ ਦੀ ਅਰਦਾਸ, ਨਗਰ ਨਿਵਾਸੀ ਸੰਗਤਾਂ ਦੀ ਅਰਦਾਸ, ਚਰਨਾਂ ਕਮਲਾਂ ਪਾਸ ਪਾਤਸ਼ਾਹ ਕਿਰਪਾ ਕਰਨੀ, ਚੜ੍ਹਦੀ ਕਲਾ ਕਰਨੀ ਪਾਤਸ਼ਾਹ ਜੀਓ। ਆਪ ਜੀ ਦਾ ਪਾਵਨ ਉਪਦੇਸ਼ ਹੈ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ, ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਣੀ ਚਿਤ ਲਾਏ। ਸੰਤ ਜਨਾ ਮਿਲ ਹਰਿ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਮਹਾਂਵਾਕਾਂ ਦੇ ਅਨੁਸਾਰ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਦਰੋਂ ਘਰੋਂ ਬਰੋਸਾਏ ਮਹਾਪੁਰਖ ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਜਗਤ ਸਿੰਘ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਮਹਾਪੁਰਖ ਸੰਤ ਬਾਬਾ ਜਗਤ ਸਿੰਘ ਜੀ, ਤਿਨਾਂ ਦੇ ਸਾਲਾਨਾ ਜੋੜ ਮੇਲਿਆਂ ਦੇ ਸੰਬੰਧ ਦੇ ਵਿੱਚ ਮਹਾਪੁਰਖਾਂ ਦੇ ਜਨਮ ਦਿਨ ਪ੍ਰਗਟ ਦਿਵਸ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਪਾਤਸ਼ਾਹ ਜੀ, ਆਪ ਜੀ ਦੀਆਂ ਸੰਗਤਾਂ ਵੱਲੋਂ ਮਹਾਰਾਜ ਜਨਮ ਦਿਨ ਮਨਾਏ ਜਾ ਰਹੇ ਹਨ। ਸੰਗਤਾਂ ਬੇਅੰਤ ਦਿਨਾਂ ਤੋਂ ਸੇਵਾ ਕਰ ਰਹੀਆਂ ਹਨ ਮਹਾਰਾਜ ਜੀ। ਆਪ ਜੀ ਦੀਆਂ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਮਹਾਰਾਜ ਜੀ ਕਿਰਪਾ ਕਰਨੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਮਹਾਰਾਜ ਸੱਚੇ ਪਾਤਸ਼ਾਹ ਜੀ। ਸੰਤ ਬਾਬਾ ਜਗਤ ਸਿੰਘ ਜੀ ਮਹਾਪੁਰਖਾਂ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਪਾਤਸ਼ਾਹ ਜੀ, ਬੇਅੰਤ ਦਿਨਾਂ ਤੋਂ ਮਹਾਰਾਜ ਗੁਰਬਾਣੀ ਦੇ ਜਾਪ ਲੜੀਆਂ ਦੀ ਆਰੰਭਤਾ ਹੋਈ ਸੀ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਕਿਰਪਾ ਕੀਤੀ ਹੈ। ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਪਰਸੋਂ ਰੋਜ਼ਾਂ ਤੋਂ ਮਹਾਰਾਜ 18 ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ।
ਹੈ ਕਿ ਸਨਮਾਨ ਲਓ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ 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 ਨਿਹਾਲ, ਸਤਿ ਸ੍ਰੀ ਅਕਾਲ। ਨੌਜਵਾਨਾਂ ਨੇ ਥੋੜਾ ਉਪਰਾਲਾ ਕੀਤਾ ਹੈ ਕਿ ਅੱਜ ਖੂਨਦਾਨ ਕੈਂਪ ਵੀ ਲਗਾਇਆ ਜਾਵੇਗਾ। ਜਿਨ੍ਹਾਂ ਜਿਨ੍ਹਾਂ ਨੂੰ ਉਤਸ਼ਾਹ ਹੋਵੇ, ਅੱਜ ਖੂਨਦਾਨ ਕੈਂਪ ਵੀ ਲਗਾਇਆ ਜਾਵੇਗਾ ਅਤੇ ਸਰਦਾਰ ਤਰਸੇਮ ਸਿੰਘ ਹੁਣਾਂ ਦੇ ਘਰੇ ਗੁਰਦੁਆਰਾ ਦੇ ਸਾਹਮਣੇ ਹੀ ਉਹਨਾਂ ਦੇ ਘਰ ਵਿੱਚ ਇਹ ਜੋ ਹੈ ਖੂਨਦਾਨ ਕੈਂਪ ਲਗਾਇਆ ਜਾਵੇਗਾ। ਜਿਨ੍ਹਾਂ ਜਿਨ੍ਹਾਂ ਨੇ ਕੋਈ ਖੂਨਦਾਨ ਕਰਨ ਦੀ ਉਹਨਾਂ ਦੇ ਵਿੱਚ ਖਾਹਿਸ਼ ਹੋਵੇ, ਸੇਵਾ ਕਰਨ ਦੀ ਭਾਵਨਾ ਹੋਵੇ, ਤੋ ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਉੱਥੇ ਜਾ ਕੇ ਆਪਣੇ ਨਾਮ ਲਿਖਾ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
79310, 79 310।
ਕੀ ਨਾਮ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਗਿਆਨੀ ਅਜਮੇਰ ਸਿੰਘ, ਗੁਰੂ ਘਰ ਦੇ ਗ੍ਰੰਥੀ ਸਿੰਘ।
ਵਾਹਿਗੁਰੂ ਜੀ, ਆ ਇੱਥੇ ਗੁਰਦੁਆਰਾ ਸਾਹਿਬ ਜੀ 23 ਸਤੰਬਰ ਨੂੰ ਪਾਠ ਰੱਖੇ ਗਏ, ਅੱਜ ਪਾਠਾਂ ਦੇ ਭੋਗ ਪਏ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਆਪਣੇ ਜੋ ਸੰਤ ਬਾਬਾ ਜਗਤ ਸਿੰਘ ਜੀ ਮਹਾਂਪੁਰਖ ਹੋਏ ਨੇ ਇਸ ਨਗਰ ਦੇ, ਪਿੰਡ ਆਪਣੇ ਦਾ ਨਾਮ ਹੈ ਦੰਦੂਪੁਰ ਭਗਤਪੁਰ, ਤੇ ਮਹਾਂਪੁਰਖਾਂ ਦਾ ਇਸ ਨਗਰ ਜਨਮ ਹੋਇਆ ਵਾ ਤੇ ਮਹਾਂਪੁਰਖਾਂ ਦਾ ਅੱਜ ਹੀ ਪੁਰਾਤਨ ਘਰ ਇਸ ਨਗਰ ਦੇ ਵਿੱਚ ਹੈਗਾ ਵਾ, ਖੂਹ ਵੀ ਹੈਗਾ ਵਾ ਮਹਾਂਪੁਰਖਾਂ ਦਾ। ਤੇ ਇੱਥੇ ਮਹਾਂਪੁਰਖ ਸੰਤ ਬਾਬਾ ਜਗਤ ਸਿੰਘ ਜੀ ਜਿਨ੍ਹਾਂ ਦੇ ਜਨਮ ਦਿਨ ਮਨਾਏ ਜਾਂਦੇ ਨੇ ਸਾਲਾਨਾ ਜੋੜ ਮੇਲੇ। ਇਹ ਸੰਗਤਾਂ ਇਸ ਵਕਤ ਇੰਨਾ ਕੁ ਕਿਰਪਾ ਹੋ ਗਈ ਹੈ ਸੰਗਤ ਦੀ ਕਿ ਇਲਾਕੇ ਦੀ ਸੰਗਤਾਂ, ਨਗਰ ਸੰਗਤਾਂ ਤੇ ਦੇਸਾਂ ਵਿਦੇਸਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋੜ ਮੇਲੇ ਮਨਾਏ ਜਾਂਦੇ ਆ ਤੇ ਸੰਗਤਾਂ ਹਾਜ਼ਰੀਆਂ ਭਰਨ ਮਾਲਕ ਮਨੋਕਾਮਨਾ ਪੂਰੀਆਂ ਕਰਦੇ ਨੇ। ਸੋ ਅੱਜ ਪੰਜਵੀਂ ਲੜੀ ਦੀ ਸਮਾਪਤੀ ਹੋਈ ਸੀਗੀ ਤੇ ਬਹੁਤ ਜ਼ਿਆਦਾ ਸੰਗਤ ਮਾਲਕ ਦੀ ਕਿਰਪਾ ਨਾਲ ਗੁਰੂ ਘਰ ਪਹੁੰਚ ਰਹੀ ਆ ਤੇ ਰਾਗੀ ਜਥੇ, ਢਾਡੀ ਜਥੇ ਅਤੇ ਹੋਰ ਕਵੀਸ਼ਰੀ ਜਥੇ, ਜਿਵੇਂ ਮੰਨੇ ਹੋਏ ਜਥੇ, ਸੰਤ ਮਹਾਂਪੁਰਖ ਸਾਧੂ ਵੀ ਇਸ ਸਮਾਂ ਹਾਜ਼ਰੀ ਭਰਦੇ ਹਨ ਤੇ ਆਪ ਜੀ ਸਾਹਮਣੇ ਬਹੁਤ ਸਾਰੀਆਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ ਤੇ ਮਹਾਂਪੁਰਖ ਸੰਤ ਬਾਬਾ ਜਗਤ ਸਿੰਘ ਜੀ ਆਸਾਂ ਮੁਰਾਦਾਂ ਸੰਗਤ ਦੀਆਂ ਪੂਰੀਆਂ ਕਰਦੇ ਨੇ ਤੇ ਅਗਾਂਹ ਵੀ ਮਾਲਕ ਇਸੇ ਦਾ ਕਿਰਪਾ ਕਰਨ, ਸੰਗਤਾਂ ਨੂੰ ਚੜ੍ਹਦੀ ਕਲਾ ਉਤਸ਼ਾਹ ਬਖਸ਼ਿਸ਼ ਕਰਨ, ਮੇਲੇ ਲੱਗਦੇ ਰਹਿਣ। ਸਾਰੀਆਂ ਸੰਗਤਾਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ 3 ਅਕਤੂਬਰ ਨੂੰ ਜੋੜ ਮੇਲੇ ਲੱਗੇ ਆ ਬਾਬੇ ਜਗਤ ਸਿੰਘ ਦੀ ਨਾਂ ਤੇ। ਮੇਰੇ ਵੱਲੋਂ ਸਾਰੇ ਨਗਰ ਨੂੰ, ਸਾਰੇ ਸੰਗਤਾਂ ਨੂੰ ਵਧਾਈ।
ਬਹੁਤ ਵਧੀਆ ਰੌਣਕਾਂ ਇੱਥੇ ਲੱਗੀਆਂ ਹੋਈਆਂ ਨੇ। ਹਰ ਸਾਲ ਮੇਲਾ ਮਨਾਇਆ ਜਾਂਦਾ ਹੈ ਉਹਨਾਂ ਦੇ ਯਾਦ ਦੇ ਵਿੱਚ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪਰਵਿੰਦਰਜੀਤ ਕੌਰ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਗੁਰਦੁਆਰੇ ਆਉਂਦੇ ਨੂੰ, ਸੇਵਾ ਕਰਦੇ ਨੂੰ?
ਮੈਂ ਦੇਖੋ ਜੀ, ਮੈਨੂੰ ਮੇਰੇ ਵਿਆਹ ਨੂੰ 21 ਸਾਲ ਹੋ ਗਏ, ਮੈਂ ਉਦੋਂ ਦੀ ਇੱਥੇ ਆਉਂਦੀ ਹਾਂ।
ਅੱਜ ਦੇ ਦਿਨ ਤੁਸੀਂ ਸੰਗਤਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਦੇ ਦਿਨ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਜਿਹੜੇ ਬਾਬਾ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਹੈ, ਉਸ ਸੰਬੰਧ ਦੇ ਵਿੱਚ ਮਨੋਕਾਮਨਾ ਹਰ ਇੱਕ ਬਾਬਾ ਜੀ ਦੀਆਂ ਪੂਰੀਆਂ ਵੀ ਕਰਦੇ ਨੇ, ਸਾਰੇ ਇੱਕ ਸੰਗਤਾਂ ਦੀਆਂ ਵੱਧ ਚੜ੍ਹ ਕੇ ਆਉਣ। ਚਲੋ ਇਹ ਸ਼ਰਧਾ ਭਾਵਨਾ ਪਰਮਾਤਮਾ ਹਰ ਇੱਕ ਦੀਆਂ ਪੂਰੀਆਂ ਕਰਦਾ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਸਦੀਪ ਕੌਰ ਆ।
ਅੱਜ ਤੁਸੀਂ ਇਸੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ, ਅਖੰਡ ਪਾਠਾਂ ਲੜੀਆਂ ਦੇ ਅੱਜ ਭੋਗ ਪਾਏ ਗਏ ਆ, ਇਸ ਸੰਬੰਧ ਵਿੱਚ ਕੀ ਕਹਿਣਾ?
ਇਹ ਪੰਜ ਲੜੀਆਂ ਦੇ ਜਿਹੜੇ ਅੱਜ ਪਾਠ ਸੰਪੂਰਨ ਹੋਏ ਆ, ਬੜੀ ਸ਼ਰਧਾ ਦੇ ਨਾਲ, ਸੇਵਾ ਭਾਵਨਾ ਦੇ ਨਾਲ ਇਹ ਦੂਸਰੇ ਚੜ੍ਹੇ ਆ ਤੇ ਨਗਰ ਦੇ ਸਹਿਯੋਗ ਦੇ ਨਾਲ। ਬਾਕੀ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਗੈਦਰਿੰਗ ਹੈ ਇਸ ਟਾਈਮ।